ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਮਖਵਿੰਦਰ ਸੰਧੂ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਮਈਆਂ ਦਿਖਾਣੀਆਂ ਜੇ ਬਹੁਤ ਵੱਡੀਆਂ ਵੱਡੀਆਂ, ਜਿਨ੍ਹਾਂ ਕੋਈ ਵੀਹ ਵੀਹ ਕਿਲੋ ਦੁੱਧ ਮਤਲਬ ਕਿ ਦੇਣਗੀਆਂ, ਬਹੁਤ ਹਾਈਲਾਈਟ ਵਾਲੀ ਮਈਆਂ ਲੈ ਕੇ ਆਂਦੇ ਬਾਈ ਨੇ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਸੰਦੀਪ ਜੀ?
ਹਾਂ ਠੀਕ ਹੈ ਬਾਈ ਜੀ, ਠੀਕ ਮੇਰਾ ਮੇਰਾ ਹਾਂਜੀ ਵਧੀਆ।
ਠੀਕ ਠਾਕ ਚੜ੍ਹਦੀ ਕਲਾ। ਚਲੋ ਜੀ, ਨਾਮ ਹੈਗਾ ਮੇਰਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਟਾਲਾ ਰੋਡ ਦੇ ਉੱਤੇ ਪਹਿਲਾ ਦੂਜਾ ਪਿੰਡ ਹੀ ਅੰਮ੍ਰਿਤਸਰ ਦਾ।
ਬਿਲਕੁਲ ਬਿਲਕੁਲ।
ਠੀਕ ਆ, ਗੱਲਾਂ ਬਾਤਾਂ ਕਰਾਂਗੇ ਬਾਅਦ ਚ ਕਰਾਂਗੇ, ਥੋੜ੍ਹੀਆਂ ਜਿਹੀਆਂ ਹਟ ਤੇ ਕਰਾਂਗੇ।
ਚਲੋ ਹਾਂਜੀ
ਜਿਹਨੇ ਕੱਲੀ ਵੀਡੀਓ ਵੇਖਣੀ ਮੱਝਾਂ ਦੀ ਉਹ ਬੰਦ ਕਰ ਦਿਓ, ਬਾਅਦ ਦੇ ਵਿੱਚ ਅਸੀਂ ਪੰਜ ਮਿੰਟ ਲਾਵਾਂਗੇ, ਪਹਿਲਾਂ ਆਪਾਂ ਮੱਝਾਂ ਦੀ ਗੱਲ ਕਰਨੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਠੀਕ ਆ, ਕਈ ਬੰਦੇ ਕਹਿੰਦੇ ਵਿੱਚ ਗੱਲਾਂ ਕਰੀ ਜਾਂਦੇ, ਜਿਹਨੂੰ ਚੰਗੀਆਂ ਲੱਗਣਗੀਆਂ ਉਹ ਬਾਅਦ ਚ ਸੁਣ ਲਿਓ, ਜਿਹਨੂੰ ਚੰਗੀਆਂ ਲੱਗਣਗੀਆਂ ਜਦੋਂ ਤਿੰਨ ਮਹੀਆਂ ਮੇਰੇ ਕੋਲ ਤੀਜੀ ਤੇ ਜਾਊਗਾ ਉਹ ਕੈਮਰਾ ਬੰਦ ਕਰ ਦਿਓ।
ਬਾਜੀ ਬੰਦ ਕਰ
ਠੀਕ ਨਹੀਂ ਗੱਲ? ਆਹ ਸੰਦੀਪ ਸਿੰਘ ਝੋਟੀ ਆ, ਤੀਜਾ ਸੂਆ
ਹਾਂਜੀ। ਇਹ ਗੱਭਣ ਹੈ ਜੀ?
ਗੱਭਣਿਆ, ਇਹਦੇ ਦਿਨ ਤਿੰਨ ਤਰੀਕ ਦੇ ਪੂਰੇ ਹੋ ਗਏ ਆ।
ਹਾਂਜੀ ਹਾਂਜੀ।
ਲਈ ਮੈਂ ਇੱਥੋਂ ਮਜੀਠੇ ਦੇ ਲਾਗੋਂ, ਪਰ ਹਾਂਸੀ ਦੀ ਮੱਝ ਆ, ਹਾਂਸੀ ਤੋਂ ਲਿਆਏ ਉਹ, ਉਹਨਾਂ ਦੀਆਂ ਕੰਬਾਈਨਾਂ ਬੰਦਿਆਂ ਦੀਆਂ, ਤੇ ਉਹ ਉਧਰੋਂ ਕੰਬਾਈਨਾਂ ਖੜਦੇ ਤੇ ਉੱਥੋਂ ਉਹ ਮੱਝਾਂ ਉਹਨਾਂ ਕੋਲ ਲਿਆਏ ਆ।
ਹਾਂ, ਠੀਕ।
ਮੈਂ ਸਾਰਾ ਐਡਰੈਸ ਦੇ ਦੂੰ, ਵੀਡੀਓ ਦੇ ਦੂੰ, ਬੰਦਿਆਂ ਨੂੰ ਮਿਲਾ ਦੂੰਗਾ ਜਿਨ੍ਹਾਂ ਕੋਲ ਮੈਂ ਮੱਝ ਲਈ।
ਹੂੰ ਬਿਲਕੁਲ ਜੀ।
ਉਹਨਾਂ ਦੇ ਘਰ ਤੁਸੀਂ ਜਾਓਗੇ, ਇੱਕ ਮੱਝ ਵੀ ਛੱਡ ਕੇ ਆਉਣ ਨੂੰ ਜੀ ਨਹੀਂ ਕਰਨਾ।
ਹਾਂਜੀ
ਤਿੰਨ ਮਈਆਂ ਸੂਈਆਂ ਸੀ, ਆਂਦੇ ਸੀ ਦੋ ਵੇਚਣੀਆਂ, ਜਿਹੜੀਆਂ ਮਰਜ਼ੀ ਲੈ ਲਓ, ਇੱਕ ਝੋਟੀ ਪਹਿਲਣੀ ਉਹ ਆਪਣੇ ਨਹੀਂ ਸੀ ਸੂਤੋਂ ਦੀ, ਮੈਂ ਪਹਿਲਣ ਘੱਟ ਲੈਣਾ, ਇਹ ਵੱਡੀ ਮਈ ਮੈਂ ਕਿਹਾ ਮੈਨੂੰ ਆਹ ਦੋ, ਆਂਦੇ ਇਹ ਲੈ ਜਾ, ਇੱਕ ਇਹਦੇ ਬਰਾਬਰ ਦੀ ਹੋਰ ਹੀ, ਮੈਂ ਕਿਹਾ ਨਹੀਂ ਮੈਂ ਆਹ ਲੈਣੀ ਆ।
ਹਾਂਜੀ ਹਾਂਜੀ
ਸਾਰੀਆਂ ਮੱਝਾਂ ਚੰਗੀਆਂ ਤੇ ਸੇਵਾ ਵੀ ਉਹਨਾਂ ਦੀ ਬੜੀ ਜ਼ਿਆਦੀ। ਇਹ ਸੰਦੀਪ ਸਿੰਘ ਤੀਜੇ ਸੂਏ ਮੱਝ ਸੂਣੀ ਆ, ਤੇ ਇਹਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ ਵੀ ਇੱਧਰ ਦੀ ਆ ਉੱਧਰ ਦੀ ਆ, ਮੱਝ ਨੇ ਆਪ ਹੀ ਦੱਸ ਦੇਣਾ।
ਦੱਸਦੀ ਪਈ, ਸਹੀ ਗੱਲ ਹੈ ਜੀ।
ਵੇਖੋ ਲੰਮੀ ਕਿੰਨੀ ਮਈ, ਮੇਰੇ ਹਿਸਾਬ ਨਾਲ ਜੇ ਬੰਦਾ ਇਦਾਂ ਬਾਹਾਂ ਕਰੇ ਤੇ ਤਾਂ ਵੀ ਨਹੀਂ, ਬਹੁਤ ਜ਼ਿਆਦਾ ਲੰਮੀ ਆ, ਨਿੱਕੇ ਹਾਥੀ 'ਚ ਹੀ ਲੈਂਦੀ, ਉਦਾਂ ਆਪਾਂ ਕਹਿ ਦਿੰਦੇ ਆਉਂਦੀ ਨਹੀਂ ਆ, ਆ ਸਾਰੀਆਂ ਜਾਂਦੀਆਂ, ਪਿੱਛੇ ਬੱਤਾ ਨਹੀਂ ਲੱਗਾ, ਰੱਸਾ ਬੰਨ ਕੇ ਲਿਆਂਦੀ, ਪਿੱਛੇ ਵੱਜਦੀ ਉਦਾਂ।
ਹੂੰ ਹੂੰ ਅੱਛਾ, ਪਿੱਛੇ ਬਾਅਦ। ਹਾਂਜੀ ਜੀ।
ਹੂੰ ਹਾਂ, ਤਿੰਨ ਤਰੀਕ ਦਿਨ ਇਹਦੇ ਪੂਰੇ ਹੋ ਗਏ ਆ। ਉਹਨਾਂ ਬੰਦਿਆਂ ਨੇ ਸਾਨੂੰ ਉਦਾਂ ਵੀਹ ਲੀਟਰ ਦੁੱਧ ਦੀ ਗਰੰਟੀ ਦਿੱਤੀ ਆ, ਅਠਾਰਾਂ ਲੀਟਰ ਦੁੱਧ ਚੋਂਦੇ ਰਹੇ ਦੂਜੇ ਸੂਏ।
ਹਾਂ ਠੀਕ ਆ,
ਪਹਿਲਾਂ ਉਹਨਾਂ ਲਿਆਂਦੀ, ਵੇਖ ਲਾ, ਇਹ ਪਤਾ ਕੀ ਆ, ਲੋਕਾਂ ਦੇ ਵਿੱਚ ਵੀ ਬਹੁਤ ਇਸ਼ਕ ਆ ਚੰਗੇ ਡੰਗਰ ਦਾ।
ਬਿਲਕੁਲ ਬਿਲਕੁਲ।
ਉਹ ਵੀਰ ਕਹਿੰਦਾ ਪਹਿਲਣ ਝੋਟੀ ਦੋ ਲੱਖ ਪੈਂਤੀ ਹਜ਼ਾਰ ਦੀ ਉੱਥੋਂ ਲਿਆਂਦੀ, ਹਾਂ ਹਾਂਸੀ ਤੋਂ।
ਅੱਛਾ, ਉੱਥੋਂ ਲੈ ਗਏ ਹਾਂਸੀ ਤੋਂ, ਬੜੀ ਚੰਗੀ ਚੰਗੀ ਮੱਝ ਨਿਕਲਦੀ ਹੈ ਜੀ।
ਤੇ ਉਹਨਾਂ ਨੇ ਜਿਹੜਾ ਰਜਿਸਟਰ ਲਿਆ ਨਾ, ਮੈਨੂੰ ਵਿਖਾਇਆ ਬੈਠਿਆ ਹੀ, ਸਾਢੇ ਤਿੰਨ ਘੰਟੇ ਅਸੀਂ ਬੈਠੇ ਰਹੇ, ਫੇਰ ਸਾਡਾ ਸੌਦਾ ਆ। ਦੋ ਵਾਰੀ ਚਾਹ ਪੀ ਲਈ, ਇੱਕ ਵਾਰੀ ਕੋਲਡ ਡਰਿੰਕ ਪੀ ਲਈ, ਬੰਦਾ ਬੜਾ ਬੀਬਾ ਹੈ।
ਹਾਂ
ਉਹਨੇ ਰਜਿਸਟਰ ਕੱਢ ਕੇ ਲਿਆਂਦਾ, ਉਹਦੇ ਉੱਤੇ ਉਹਨੇ ਜਿਹੜਾ ਇਹਦਾ ਇੰਡੈਕਸ ਲਿਖਿਆ, ਉੱਤੇ ਲਿਖਿਆ ਇਹ ਸਭ ਤੋਂ ਮਹਿੰਗੀ ਮੱਝ।
ਅੱਛਾ।
ਸਾਰੀਆਂ ਮੱਝਾਂ ਦਾ ਉਹਨੇ ਵੇਰਵਾ ਬਣਾਇਆ। ਫਿਰ ਉਹਨੇ ਮੈਨੂੰ ਦੱਸਿਆ ਕੋਹੇ ਨੂਰ ਤੋਂ ਗੱਭਣਿਆ, ਦੋ ਕੱਟੀਆਂ ਅੱਗੇ ਆਈਆਂ, ਉਹਦੀ ਮੇਰੇ ਕੋਲ ਵੀਡੀਓ, ਇੱਕ ਅਬਨ ਮੰਨੂ ਦੀ, ਇੱਕ ਗੱਬਰ ਦੀ ਸ਼ਾਇਦ ਕਿਹਦੀ, ਉਂਗਲ ਨਹੀਂ ਲੰਘਦੀ ਸਿੰਘਾਂ 'ਚ।
ਹਾਂ ਹੂੰ
ਕਹਿੰਦਾ ਜੇ ਕੱਟੀ ਦੇਤੀ ਤੀਹ ਹਜ਼ਾਰ ਦੀ, ਸਾਨੂੰ ਕਹਿੰਦਾ ਕੱਟੀ ਦੇ ਜੋ ਭਾਵੇਂ, ਬਹੁਤਾ ਟੌਪ ਦਾ ਬੱਚਾ ਦੇ ਦਿੰਦੇ।
ਅੱਛਾ ਜੀ। ਤੇ ਮਾਰਾ ਸਿੰਘ ਵੀ ਫਿਰ ਵੇਖ ਲਓ ਭਾਜੀ ਕੀ ਹੈ।
ਸਿੰਘ ਵੇਖੋ, ਮਹੀਂ ਦੀ ਬਾਡੀ ਧਾੜ, ਮਤਲਬ ਇਹਦੇ 'ਚ ਕਾਜ ਕੋਈ ਵੀ ਨਹੀਂ, ਇੱਕ ਕੋਈ ਪਰਸੈਂਟ ਜਾਂ ਮੱਝ ਚੰਗੀ ਹੋਊ ਸਿੰਘ ਮਾੜਾ ਹੋਊ, ਜਾਂ ਸਿੰਘ ਚੰਗਾ ਮੱਝ ਹੌਲੀ।
ਹਾਂ ਹਾਂਜੀ
ਵਜਨ ਵੇਖ ਲਓ ਕਿੰਨਾ, ਚਵਾਈ ਦੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਤੇ ਦੁੱਧ ਦੀ ਵੀ ਗਰੰਟੀ। ਚਲੋ ਵੀਹ ਨਹੀਂ, ਆਪਾਂ ਅਠਾਰਾਂ ਲੀਟਰਾਂ ਦੀ ਗਰੰਟੀ ਇੱਟੇ ਵਰਗੀ ਉਹਨਾਂ ਦਿੱਤੀ ਮੈਨੂੰ, ਉਹਨਾਂ ਵੀਹ ਦੀ ਕਿਹਾ, ਪਰ ਆਪਾਂ ਸੰਦੀਪ ਅਠਾਰਾਂ ਲੀਟਰ ਦੁੱਧ ਦੀ ਗਰੰਟੀ ਦੇਣੀ ਮੈਂ।
ਠੀਕ ਹੈ ਜੀ।
ਜੇ ਅਠਾਰਾਂ ਲੀਟਰ ਦੁੱਧ ਦੇਵੇ ਮਹੀਂ, ਗਾੜੀ ਆਪਣੀ ਸੇਵਾ ਆ, ਤੇ ਬੰਦਾ ਪੰਦਰਾਂ ਦਿਨਾਂ ਵੀਹਾਂ ਦਿਨਾਂ ਬਾਅਦ ਮੇਰੇ ਕੋਲ ਭਾਵੇਂ ਚਵਾ ਕੇ ਲੈ ਜੇ, ਕੋਈ ਸਾਈ ਪਾ ਦੇ ਮੈਨੂੰ।
ਹਾਂ, ਠੀਕ ਹੈ।
ਹੁਣ ਮੱਝ ਮੈਂ ਫਿਰੋਜ਼ਪੁਰ ਘੱਲੀ ਆ, ਉਹਨਾਂ ਦੀ ਸ਼ਾਇਦ ਤੂੰ ਵੀਡੀਓ ਬਣਾਈ ਇੱਕ ਅੱਧੀ ਉਹਨਾਂ ਮੁੰਡਿਆਂ ਦੀ, ਦੂਜੀ ਮਹੀਂ ਆਪਣੇ ਕੋਲ ਚਲ ਗਈ ਉੱਥੇ।
ਹਾਂ,
ਹੁਣ ਉੱਧਰ ਮੈਂ ਬਾਰਾਂ ਲੀਟਰ ਦੁੱਧ ਤੇ ਘੱਲੀ। ਆਪਾਂ ਫੋਨ ਵੀ ਕਰਦੇ ਲੋਕਾਂ ਨੂੰ।
ਹੂੰ ਹੂੰ
ਮੈਂ ਕੱਲ ਫੋਨ ਕੀਤਾ, ਮੈਂ ਕਿਹਾ ਕਿਵੇਂ ਨਿਕਲੀ ਮਹੀਂ? ਕਹਿੰਦਾ ਪੰਦਰਾਂ ਲੀਟਰ ਦੁੱਧ ਕਰ ਗਈ ਮੱਝ। ਬਾਰਾਂ ਤੇ ਘੱਲੀ, ਪੰਦਰਾਂ ਕਰ ਗਈ, ਦੂਜੀ ਮਹੀਂ ਲੈ ਗਏ ਅਗਲੇ।
ਹਾਂਜੀ ਹਾਂਜੀ।
ਬੜੀਆਂ ਦਸ ਦਸ ਗਈਆਂ ਇੱਕ ਘਰ। ਚੰਗਾ ਕੰਮ ਆ, ਚਲੋ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇੱਜ਼ਤ ਪੱਤ ਬਣਾਈ ਰੱਖੇ।
ਗਈਆਂ ਬਾਜੀ। ਹਾਂ, ਆ ਜਾਓ ਬਾਜੀ, ਖੋਲੋ।
ਬਹੁਤ ਲੋਕੀ ਨਾ ਮਾਣ ਸਤਿਕਾਰ ਕਰਦੇ ਆ।
ਲੈ ਵੀ ਮੈਂ ਦਿਖਾ ਕਰ ਪਹਿਲਾਂ ਥਣ ਤੁਹਾਨੂੰ ਵਿਖਾ ਦੇਗਾ।
ਵੇਖੋ ਵੇ ਸੰਦੀਪ, ਇਹਦੇ ਜੀ ਕਰਦਾ ਵੀ ਇਹਦੀਆਂ ਨਾ ਫੋਟੋਆਂ ਹੀ ਲਈ ਜਾਈਏ ਮਹੀਂ ਦੀ।
ਤੇ ਵੱਡੀ ਮੈਂ ਤੇ ਪੂਰੀ ਵੇਲ ਵਾਲੀ ਮੈਂ ਵਾ। ਤੇ ਬਾਜੀ ਖੋਲ ਤੋਰੋ ਨੂੰ ਤੋਰੋ ਬਾਜੀ, ਲੈ ਵੀ ਦੱਸ ਦੇਣਾ ਜੀ।
ਲੰਮੀ ਤਗੜੀ ਐਡੀ ਮੇਰੇ। ਵੇਖੋ ਸੰਦੀਪ, ਤਿੰਨ ਤਰੀਕ ਦੇ ਦਿਨ ਪੂਰੇ ਹੋ ਗਏ, ਮੇਰੇ ਕੋਲ ਆਈ ਨੂੰ ਪੰਜ ਕੁ ਦਿਨ ਹੋ ਗਏ ਉਦਾਂ।
ਹਾਂਜੀ ਹਾਂਜੀ।
ਇਹ ਨਹੀਂ ਵੀ ਆਣ ਕੇ ਸੂਪ ਜਾਂ ਜਿੱਦਾਂ ਕਿੱਦਾਂ। ਅਜੇ ਮੈਨੂੰ ਲੱਗਦਾ ਵੀ ਬਾਕੀ ਚਲੋ ਪਰਮੇਸ਼ਰ ਦੇ ਹੱਥ 'ਚ ਗੇਮ ਆ, ਵੀ ਚਾਰ ਕੁ ਦਿਨ ਤੇ ਮੱਝ ਲੈ ਜੂਗੀ ਆਰਾਮ ਨਾਲ।
ਚਾਰ ਦਿਨ ਲੈ ਜਾਓ ਤੁਹਾਡਾ, ਲੈ ਵੀ ਦਿਖਾ ਦੇ ਬਹੁਤ।
ਹਾਂ, ਅਜੇ ਢਿੱਲਾਂ ਢੁੱਲਾਂ ਕੱਢੂਗੀ। ਬਾਕੀ ਵੇਖ ਮਹੀਂ ਕਾਦੀ ਆ, ਉਹ ਜਿੱਦਾਂ ਉਹ ਜਿਹੜੇ ਸਮੁੰਦਰ ਜੇ ਚ ਵਿਖਾਉਂਦੇ ਨੇ ਹੁੰਦੇ ਡਿਸਕਵਰੀ ਤੇ, ਹਾਥੀ ਜਿਹੇ ਜਿਹੜੇ ਨਹਾਉਂਦੇ ਹੁੰਦੇ ਆ, ਸਮੁੰਦਰ 'ਚ ਨਹਾਉਂਦੇ ਹੁੰਦੇ, ਦਰਿਆਈ ਘੋੜੇ, ਉਹਨਾਂ ਵਰਗੀ ਵੇਖ ਵੇਖ ਕਿੱਦਾਂ ਦੀ ਮਹੀਂ।
ਨਹੀਂ, ਡਬਲ ਆ ਬਾਜੀ, ਬਹੁਤ ਡਬਲ ਆ ਮੈਂ ਜੀ। ਬਿਲਕੁਲ। ਹਾਂਜੀ ਹਾਂਜੀ, ਹਾਥੀ ਜਿਹਾ। ਹਾਂ, ਹਾਂਜੀ ਹਾਂਜੀ, ਦਰਿਆਈ ਘੋੜੇ ਉਹ ਉਹਨਾਂ ਵਰਗੀ ਹੈ ਜੀ। ਵਾਹ, ਹਿੱਪ ਹਿੱਪ ਵਰਗੀ ਹੈ ਹਨਾ, ਹਿੱਪ।
ਹਿੱਪੋ ਹਿੱਪੋ, ਹਾਂ, ਨਿਆਣਿਆਂ ਨੂੰ ਦਾ ਪਤਾ ਹੁੰਦਾ ਜੀ। ਇਹਦੀ ਗਰੰਟੀ ਹਰ ਕਿਸਮ ਦੀ ਆ ਮਹੀਂ ਦੀ, ਦੁੱਧ ਦੀ ਵੀ ਗਰੰਟੀ, ਚਵਾਈ ਦੀ ਵੀ ਗਰੰਟੀ। ਤੇ ਮੱਝ ਭਾਵੇਂ ਕੱਚੇ ਧਾਗੇ ਨਾਲ ਇੱਥੇ ਖਿਲਾਰ ਕੇ ਮਤਲਬ ਬੰਦ ਹੋ, ਜੇ ਖੁੱਲ ਜੇ ਸ਼ਾਮਾਂ ਤੱਕ ਮਹੀਂ ਉੱਥੇ ਖਲੋਤੀ ਰਹੂ ਜਿੱਥੇ, ਐਡੀ ਭਲੀ ਮਾਨਸ ਮੱਝ।
ਹਾਂ, ਉੱਥੇ ਖੜੇ, ਬਿਲਕੁਲ ਬਿਲਕੁਲ ਜੀ।
ਫਿਰ ਨਾ ਇਹਦਾ ਕੋਈ ਸਿੰਗ ਬਣਾਇਆ ਜੇ, ਨਾ ਇਹਦਾ ਕੋਈ ਨਹੁੰ ਬਣਾਇਆ, ਐ ਜਿੱਦਾਂ ਦੀ ਨੈਚੁਰਲੀ ਉਦਾਂ ਦੀ ਬਿਊਟੀ ਮਹੀਂ ਦੀ ਵੇਖੋ ਕਿੱਡੀ ਬਹੁਤ ਜ਼ਿਆਦੀ ਸੰਦੀਪ ਸਾਂਭੀ ਉਹਨਾਂ ਬੰਦਿਆਂ ਨੇ।
ਹਾਂ, ਬਾਜੀ ਵੇਖ ਲਓ, ਪਲੀ ਵੇਖ ਲਓ ਕਿੰਨਾ ਨਾ ਸੰਭਾਲ ਸੰਭਾਲ ਕੀਤੀ ਬਾਈ ਅਗਲੇ ਨੇ।
ਤੇ ਅਸੀਂ ਵੀ ਕਸਰ ਨਹੀਂ ਉਦਣ ਦੀ ਛੱਡਣ ਡਏ, ਅਸੀਂ ਵੀ ਜੋ ਇਹਨੂੰ ਮੰਗਦੀ ਉਹੀ ਪਾਉਨੇ ਆ।
ਅੱਛਾ, ਹਾਂ,
ਬਾਕੀ ਵੀਰ ਤੇ ਉਸੇ ਨੇ ਖੜਨੀ ਜਿਹਨੇ ਸਾਂਭਣੀ ਆ, ਤੇ ਦੂਜਾ ਕੋਈ ਖੜੇ ਵੀ ਨਾ, ਠੀਕ ਨਹੀਂ?
ਜਿਹਨੇ ਸਾਹਮਣੇ ਆ।
ਜਿੰਨੇ ਕਿੱਕਰ ਥੱਲੇ ਬੰਦ ਨਹੀਂ ਉਹ ਨਾ ਖੜੇ।
ਬਿਲਕੁਲ ਬਿਲਕੁਲ। ਨਾ ਨਾ ਨਾ।
ਸੇਵਾ ਵਾਲੇ ਬੜੇ ਲੋਕ ਆ, ਸਾਡੇ ਤੋਂ ਵੀ ਗਾਂਹ ਦੀ ਗੱਲ ਆ।
ਹੂੰ।
ਪਰ ਸੰਦੀਪ ਮੈਂ ਉਹਨਾਂ ਦੇ ਕਮਰੇ 'ਚ ਵੇਖਿਆ ਜੋ ਟ੍ਰਾਂਜੈਕਸ਼ਨ ਫੀਡ ਦੀਆਂ ਤਿੰਨ ਬੋਰੀਆਂ ਖਾ ਗਈ ਮੈਪਲ ਕੰਪਨੀ ਦੀਆਂ।
ਅੱਛਾ ਜੀ।
ਮੈਂ ਤੇ ਨਹੀਂ ਕਦੀ ਸੁਣੀ, ਉਹ ਉਹਨਾਂ ਮੈਨੂੰ ਵਿਖਾਈ, ਉਹਨਾਂ ਦੇ ਘਰ ਤੋੜੇ ਸਾਰੇ ਮੈਪਲ ਕੰਪਨੀ ਦੇ।
ਹਾਂ,
ਤਿੰਨ ਬੋਰੀਆਂ ਦੇ ਟ੍ਰਾਂਜੈਕਸ਼ਨ ਦੀਆਂ ਖਾ ਗਈ ਆ। ਦੂਜਾ ਮਿਨਰਲ ਮਿਕਸਚਰ ਵਾਧੂ, ਕੈਲਸ਼ੀਅਮ, ਸਾਰਾ ਕੁਝ ਹੀ ਇਹਨੂੰ ਵਿਖਾਈ।
ਤਾਂ ਹੀ ਮੈਂ ਫਿਰ ਬਣੀ ਬਣੀ ਹੈ ਜੀ।
ਹਾਂ ਵੇਖੋ ਮੱਝ ਹੈ ਕਿ ਨਹੀਂ ਸੰਦੀਪ? ਇਹਦੀਆਂ ਹੁਣ ਸਿਫਤਾਂ ਕਿੰਨੀਆਂ ਕੁ ਕਰੀ ਜਾਈਏ ਵੀ ਜੇ ਲੋਕੀ ਆਮ ਮਹੀਂ ਦੇ ਉੱਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਮਿੰਟ ਕੈਮਰਾ ਰੱਖ ਕੇ ਤੇ ਉਹਦੀਆਂ ਸਿਫਤਾਂ ਕਰੀ ਜਾਂਦੇ, ਆਪਾਂ ਤੇ ਚਲੋ ਇੰਨਾ ਨਹੀਂ ਕਦੀ ਬਹੁਤਾ ਨਹੀਂ, ਡੰਗਰ ਦੱਸਣ ਦੀ ਲੋੜ ਨਹੀਂ, ਜੇ ਸਾਹਮਣੇ ਹੋਵੇ ਤੇ ਸਮਝਦਾਰ ਲੋਕ ਬੜੇ ਸਾਡੇ ਤੋਂ ਵੀ ਜ਼ਿਆਦਾ, ਉਹਨਾਂ ਨੂੰ ਗਿਆਨੀ ਬੜੇ ਬੈਠੇ ਇੱਥੇ, ਨਾ ਵੀ ਮੂੰਹ ਸਮਝ ਲੈਣਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਲੰਮੀ ਉੱਚੀ ਮਹੀਂ, ਸਾਰਾ ਕੁਝ ਚੰਗਾ ਇਹਦਾ ਸੰਦੀਪ। ਉਹਦਾ ਮੁੱਲ ਤੇ ਲੋਕੀ ਇਹੋ ਜਿਹੀਆਂ ਦਾ ਆਖ ਦਿੰਦੇ ਆ ਵੀ ਆਪਾਂ ਫੋਨ ਤੇ ਕਰਾਂਗੇ, ਪਰ ਆਪਾਂ ਕਰ ਦੇਣਾ ਵਾ ਫੋਨ ਤੇ।
ਹਾਂਜੀ, ਕਰ ਦੇਣਾ।
ਜਿਹੜਾ ਹੁੰਦਾ ਨਾ ਉਹ ਕੰਮ ਹੁੰਦਾ ਗੁੰਝਲਦਾਰ, ਆਪਾਂ ਕੰਮ ਰੱਖਣਾ ਵਾ ਬਿਲਕੁਲ ਸਾਫ ਸੁਥਰਾ ਤੇ ਸੱਚਾਈ ਦਾ ਕੰਮ।
ਹਾਂਜੀ, ਬਿਲਕੁਲ।
ਮੱਝ ਦੇਣੀ ਆ ਸਵਾ ਦੋ ਲੱਖ ਦੀ, ਠੀਕ ਹੈ ਨਾ?
ਸਵਾ ਦੋ ਲੱਖ। ਠੀਕ ਆ।
ਜਿਹਨੂੰ ਮਹਿੰਗੀ ਲੱਗਦੀ ਆ ਉਹ ਨਾ ਲਵੇ।
ਹਾਂਜੀ, ਬਿਲਕੁਲ।
ਪੈਸੇ ਪੂਰੇ ਦੇ ਕੇ ਆਏ ਆ, ਉਹਨਾਂ ਨੂੰ ਪੁੱਛ ਲਓ, ਦਲਾਲ ਵੀ ਦੱਸ ਦੂ ਜਿਹਨੇ ਦਵਾਈ ਆ ਵੀ ਕਿੰਨੇ ਦੀ ਮਹੀਂ ਲਈ ਆ, ਉਸ ਹਿਸਾਬ ਨਾਲ ਦੇਣੀ।
ਹੂੰ। ਹਾਂਜੀ,
ਜੇ ਵੇਗੀ ਤਾਂ ਵੀ ਕੋਈ ਨਹੀਂ, ਨਹੀਂ ਤੇ ਸ਼ੌਂਕ ਨਾਲ ਲਈ ਆ, ਘਰ ਵੀ ਲਾ ਲਾਂਗੇ, ਕੋਈ ਗੱਲ ਨਹੀਂ ਆ।
ਇਹ ਸ਼ੌਕ ਨਾਲ ਹੀ ਪੈਸੇ ਲੱਗੇ ਵੀ ਹੋਰ ਤਾਂ। ਹਾਂ ਬਿਲਕੁਲ।
ਆਸ਼ਿਕ ਆ ਵੱਡੀਆਂ ਮਹੀਆਂ ਦੇ ਤੇ ਆਸ਼ਿਕ ਦਾ ਕਰਕੇ ਲਿਆਂਦੀ, ਸਿਰ ਡਾਈ ਗਿਆ, ਮੈਂ ਕਿਹਾ ਮਹੀਂ ਲੈ ਕੇ ਜਾਣੀ ਜੋ ਮਰਜ਼ੀ ਹੋਵੇ।
ਆ ਹਾਂ, ਲੈ ਕੇ ਜਾਣੇ ਬਿਲਕੁਲ।
ਬੰਦਿਆਂ ਉੱਦਾਂ ਮੇਰੇ ਕੋਲ ਢਾਈ ਲੱਖ ਰੁਪਈਆ ਮੰਗਿਆ ਸੀ।
ਹੂੰ
ਚਲੋ ਬੰਦੇ ਇੱਜ਼ਤ ਵੀ ਉਹਨਾਂ ਮੇਰੀ ਬੜੀ ਕੀਤੀ ਤੇ ਬੰਦੇ ਵੀ ਚੰਗੇ, ਬੰਦੇ ਦੀ ਕਦਰ ਕਰਦੇ।
ਹੂੰ। ਹਾਂਜੀ,
ਹੁਣ ਆਪਾਂ ਇਹ ਸਵਾ ਦੋ ਲੱਖ ਦੀ ਮਹੀਂ ਦੇਣੀ ਆ। ਜੇ ਕਿਸੇ ਨੇ ਕਮੈਂਟ ਕਮੈਂਟ 'ਚ ਹੈਗਾ, ਇੱਕੋ ਅੱਗੇ ਉਹਦੀ ਆਈਡੀ ਹੁੰਦੀ ਸੀ ਦਿਗਵਿਜੇ ਸਿੰਘ, ਹੁਣ ਉਹਨੇ ਇਕੱਲਾ ਸਿੰਘ ਹੀ ਰੱਖਿਆ ਆ। ਉਹ ਕਹਿੰਦਾ ਬਚੋ ਇਹਨਾਂ ਕੋ ਆ ਮਹੀਂ ਅੱਸੀ ਦੀ ਆ ਜਾਂਦੀ ਆ, ਪਚਾਸੀ ਦੀ ਆ ਜਾਂਦੀ।
ਸਿੰਘ ਹੀ ਰੱਖ ਲਿਆ।
ਸਾਡੇ ਬੰਦਿਆਂ ਨੂੰ ਪਤਾ ਕੌਣ ਆ। ਹੁਣ ਆ ਜਿਹੜਾ ਸਾਈਬਰ ਕ੍ਰਾਈਮ ਜਿਹਾ ਤੇ ਪਤਾ ਵੀ ਲੱਗ ਜਾਂਦਾ ਜੇ ਥੋੜਾ ਹਿਸਾਬ ਨਾ ਕਰਿਆ ਕਰੋ।
ਲੈ
ਜੇ ਕੋਈ ਬੰਦਾ ਬਹੁਤੀ ਪਹੁੰਚ ਵਾਲਾ ਹੋਵੇ ਤੇ ਪਤਾ ਲਾ ਵੀ ਲੈਂਦਾ ਜੀ ਵੀ ਕੌਣ ਆ ਇਹ, ਲੱਗ ਵੀ ਜਾਂਦਾ ਉਹਨੂੰ।
ਪਤਾ ਲਾ ਲਾ- ਹੈਗੇ ਜੀ ਬੰਦੇ ਪਤਾ ਲਾ ਕਿਉਂ ਨਾ ਸੋ ਪਤਾ ਪਤਾ ਲੱਗ ਜਾਂਦਾ।
ਭਰਾ ਉਹ ਜਿਹਨੂੰ ਬੇਨਤੀ, ਜੇ ਤੈਨੂੰ ਚੰਗੀ ਲੱਗਦੀ ਵੀਡੀਓ ਵੇਖਿਆ ਕਰ, ਨਹੀਂ ਤੇ ਦੂਜੇ ਕਿਸੇ ਦੀ ਵੇਖ ਲਿਆ ਕਰ, ਜਿਹੜਾ ਤੈਨੂੰ ਸੱਚਾ ਲੱਗਦਾ ਉਹਦੀ ਵੇਖ ਲਿਆ ਕਰ। ਅਸੀਂ ਤੇ ਜਿੱਦਾਂ ਦੇ ਹੈਗੇ ਆ ਉਹ ਸਾਹਮਣੇ ਹੀ ਤੁਹਾਡੇ। ਬਾਕੀ ਇਹ ਤੇ ਜਿੰਨੇ ਵੀਰ ਲੈਣੀ ਉਹਨੇ ਲੈਣੀ ਆ, ਜਿੰਨੇ ਲੱਖ ਦੀ ਮਹੀਂ ਲੈਣੀ ਉਹਨੇ ਇਹ ਲੈਣੀ ਨਹੀਂ, ਤੇ ਜਿੰਨੇ ਆਹ ਲੈਣੀ ਆ ਉਹਨੇ ਸਵਾ ਲੱਖ ਵਾਲੀ ਨਹੀਂ ਲੈਣੀ।
ਬਿਲਕੁਲ। ਨਾ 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 ਨਾ। ਇਹ ਬਈ ਜੀ ਹੁਣ ਮੰਨ ਕੇ ਚਲੋ ਡੇਅਰੀ ਦੇ ਮਈਆਂ ਨਹੀਂ ਲੈ ਸਕਦੇ, ਡੇਅਰੀ ਦਾ ਦੁੱਧ ਵੇਖਣਾ ਨਾ, ਇਹਦਾ ਸ਼ੌਂਕ ਲਈ ਆ ਬਸ।
ਹਾਂ, ਡੇਅਰੀਆਂ ਵਾਲੇ ਵੀ ਬੜੀ ਬੜੀ ਮਹੀਂ ਤਗੜੀ ਲੈ ਲੈਂਦੇ ਹੁਣ, ਦੁੱਧ ਦਾ ਮੁੱਲ ਆ ਨਾ।
ਹਾਂ ਹਾਂ, ਅੱਛਾ ਜੀ। ਹਾਂ
ਬਾਕੀ ਕਈ ਡੇਅਰੀਆਂ ਵਾਲੇ ਜਿਹੜੇ ਨਾ ਜਿਨ੍ਹਾਂ ਨੇ ਮਸ਼ੀਨਾਂ ਰੱਖੀਆਂ ਦੁੱਧ ਵਾਲੀਆਂ ਵੀ ਮਹੀਂ ਚੋਲੀ ਤੇ ਮੁੜ ਕੇ ਬੁਚਰਾਂ ਨੂੰ ਦੇਤੀ, ਕਈ ਸਵਾਉਂਦੇ ਵੀ ਆ, ਕਈ ਬੱਚੇ ਵੀ ਲੈਂਦੇ, ਠੀਕ ਆ।
ਹਾਂਜੀ, ਹਾਂ, ਸਵਾਨ ਦੇ ਵੀ ਇੱਕ।
ਤੇ ਮੱਝ ਬਾਕੀ ਇੱਥੇ ਬੰਦਾ ਆ ਕੇ ਜਿਹੜਾ ਵੇਖੂਗਾ ਮੱਝ ਮੁੜ ਕੇ ਨਹੀਂ ਜਾਂਦਾ।
ਹਾਂਜੀ, ਬਾ ਬਿਲਕੁਲ।
ਕੋਈ ਕੈਮਰੇ 'ਚ ਨਹੀਂ ਵੱਡੀ ਲੱਗਣ ਡਈ, ਸੱਚੀ ਮੁੱਚੀ ਵੱਡੀ ਮੱਝ ਏ। ਇੱਥੇ ਇੱਕ ਵਾਰੀ ਆਵੇ ਜਿੰਨੇ ਲੈਣੀ ਆ, ਰਕਮ ਬੜੀ ਆ।
ਹਾਂ ਬਸ ਬਸ, ਬਿਲਕੁਲ ਬਿਲਕੁਲ।
ਇੱਥੇ ਆ ਕੇ ਮੱਝ ਪਸੰਦ ਕਰੇ ਤੇ ਫੇਰ ਮਹੀਂ ਦੀ ਗੱਲ ਕਰੇ।
ਫੇਰ ਫੇਰ ਲਵੇ।
ਵੇਖੋ ਜਿਹੜਾ ਬੰਦਾ ਹਿੱਲ ਜੂ ਨਾ ਮਹੀਂ ਇਤੋਂ, ਹੁਣ ਮੇਰੇ ਉਹ ਤੋਕੜ ਝੋਟੀ ਇਹਦੇ ਵਰਗੀ ਆ, ਚਲੋ ਇਹ ਤੋਂ ਛੋਟੀ ਆ, ਲੋਕੀ ਜਿਹੜਾ ਆਉਂਦਾ ਉਹੋ ਹੀ ਮੰਗੀ ਜਾਂਦਾ।
ਹਾਂ, ਸਿਰਾ ਸਿਰਾ ਸ਼ਾਨ ਬਿਲਕੁਲ।
ਇਹ ਉਤੋਂ ਸਿਰਾ ਆ, ਘਰ ਰੱਖੀ ਸ਼ਾਨ ਆ ਮੱਝ।
ਤੇ ਆਹ ਜੀ।
ਤੇ ਆਹ ਸੰਦੀਪ ਸਿੰਘ ਇਹ ਝੋਟੀ ਦੂਜਾ ਸੂਆ ਸੂਈ ਆ, ਇਹਦੇ ਥੱਲੇ ਦਹਾਂ ਦੇ ਅੰਦਰ ਬਾਹਰ ਜੇ ਦੁੱਧ ਆ, ਸਾਢੇ ਨੌ ਵਜੇ ਦਸ ਵਜੇ ਦੁੱਧ ਦਾ ਆਪਾਂ ਝੂਠ ਨਹੀਂ ਮਾਰਨਾ।
ਹੂੰ। ਅੱਛਾ ਜੀ। ਹਾਂਜੀ ਹਾਂਜੀ
ਜਿਹੜਾ ਬੰਦਾ ਮੇਰੇ ਘਰ ਦੋ ਟਾਈਮ ਮਹੀਂ ਚੋਣ ਆਊਗਾ ਉਹਨੂੰ ਮੈਂ ਇੱਕ ਹਜ਼ਾਰ ਰੁਪਈਆ ਇਨਾਮ ਦਊਂਗਾ, ਜਾਂ ਨਾਮ ਲਾ ਲਓ ਜਾਂ ਉਹਦਾ ਤੇਲ ਖਰਚਾ ਲਊ।
ਹਾਂਜੀ। ਵਾਹ ਜੀ ਵਾਹ।
ਲੋਕ ਕਹਿੰਦੇ ਨਾ ਦੂਜੇ ਡੰਗ ਮਹੀਂ ਚਵਾਉਂਦੇ ਨਹੀਂ ਆ, ਮੈਂ ਕਹਿੰਦਾ ਕੋਈ ਮੇਰੇ ਘਰ ਜਿਹੜਾ ਬੰਦਾ ਦੂਜੇ ਡੰਗ ਮਹੀਂ ਚੋਣ ਆਊਗਾ ਹਜ਼ਾਰ ਰੁਪਈਆ ਲੈਸ ਕਰੂੰ ਉਹਨੂੰ ਵੱਡੀ ਰਕਮ ਦੇ ਵਿੱਚੋਂ।
ਹਾਂ। ਹੂੰ। ਚਲੋ
ਨਵੇਕਲੀ ਕਿਸਮ ਦਾ ਆਫਰ ਆ, ਪਤਾ ਨਹੀਂ ਕਦੀ ਕਿਸੇ ਨੇ ਕੀਤਾ ਅੱਗੇ ਕਿ ਨਹੀਂ ਕੀਤਾ, ਆ ਵੱਖਰਾ ਆਫਰ ਕੀਤਾ।
ਨਹੀਂ ਕੀਤਾ ਉਹ ਫਿਰ ਵੱਖਰਾ ਵੱਖਰਾ।
ਦੂਜੇ ਡੰਗ ਮੇਰੇ ਘਰ ਮਹੀਂ ਚੋਣ ਆਊ, ਹਜ਼ਾਰ ਰੁਪਈਆ ਰਕਮ ਦੇ ਵਿੱਚੋਂ ਲੈਸ ਕਰੂੰਗਾ, ਠੀਕ ਆ।
ਹੂੰ।
ਇਹਦਾ ਦੁੱਧ ਸਾਢੇ ਨੌ ਵਜੇ, ਤੁਸੀਂ ਸਾਢੇ ਨੌ ਹੀ ਮੰਨ ਕੇ ਚੱਲੋ।
ਹਾਂਜੀ, ਸਾਢੇ ਨੌ।
ਕੱਟਾ ਇਹਦੇ ਮਗਰ ਜੇ ਸੂਈ ਨੂੰ ਪੰਦਰਾਂ ਦਿਨ ਹੋ ਗਏ ਆ, ਤੋੜ ਕੇ ਵਿਖਾ ਵੀ।
ਤੋਰੋ ਜੀ, ਲਓ ਜੀ, ਕਰੋ ਚੈੱਕ ਕਰ।
ਆਪਣੇ ਕੋਲ ਕੱਲ ਆਈ ਆ, ਦੁੱਧ ਤਾਂ ਨਹੀਂ ਪੂਰਾ ਮੈਂ ਦੱਸਣ ਡਿਆ ਵੀ ਡੰਗਰ ਆਣ ਕੇ ਘੱਟ ਵੱਧ ਜਾਂਦਾ।
ਬਿਲਕੁਲ ਜੀ।
ਅੱਜ ਚੋਵਾਂਗੇ, ਸਵੇਰੇ ਚੋਵਾਂਗੇ, ਫਿਰ ਪੱਕਾ ਪਤਾ ਲੱਗੂਗਾ।
ਵਾਹ ਜੀ ਵਾਹ, ਲਓ ਜੀ।
ਸੰਦੀਪ ਆਪਾਂ ਤਾਂ ਇਹੋ ਜਿਹਾ ਨਿਯਮ ਬਣਾਇਆ ਵਾ, ਅੱਧੇ ਲੀਟਰ ਦਾ ਝੂਠ ਵੀ ਨਹੀਂ ਮਾਰਦੇ।
ਹਾਂਜੀ, ਨਹੀਂ ਮਾਰਨੇ ਬਿਲ
ਫਿਰ ਪਤਾ ਕੀ ਆ, ਦੂਜੇ ਟਾਈਮ ਜਦੋਂ ਬੰਦਾ ਆ ਜਾਏ ਨਾ, ਸਿਆਣੇ ਬਿਆਣੇ ਆ, ਫਿਰ ਅਗਲੇ ਆਂਦੇ ਕੈਮਰੇ ਅਗਾੜੀ ਹੋ ਕੇ ਗੱਲਾਂ ਤੇ ਬੜੀਆਂ ਕਰਦੇ ਆ ਤੇ ਦੁੱਧ ਘੱਟ ਨਿਕਲ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂ,
ਇੱਥੇ ਤੇ ਦੋ ਸੌ ਗ੍ਰਾਮ ਵੀ ਘੱਟ ਨਿਕਲ ਜੇ, ਲੋਕ ਅਗਾੜੀ ਗੱਲ ਕਰਨ ਲੱਗਿਆ ਵੇਂਹਦੇ ਨਹੀਂ।
ਗਾ- ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਆਪਾਂ ਨੂੰ ਗੁੱਸਾ ਲੱਗਦਾ ਕਿਉਂ ਆਪਾਂ ਹੈਗੇ ਸੱਚੇ ਬੰਦੇ।
ਕੱਟਾ ਮਗਰ ਜੀ,
ਕੱਟਾ ਮਗਰਿਆ, ਜੰਮੀ ਪਲੀ ਵੇਖੋ ਕਿੱਦਾਂ ਦੀ ਹੈ ਝੋਟੀ, ਤੇ ਮੁੱਲ ਹਿਸਾਬ ਦਾ ਹੀ ਆ, ਜ਼ਿਆਦਾ ਕੋਈ ਵੱਡਾ ਕੰਮ ਨਹੀਂ ਇਹੋ ਜਿਹੀ ਦਾ ਕਰਨਾ ਵੀ ਉਹ ਉਹ ਜਾਓ ਕਰ ਤੁਰ ਕੇ।
ਆ ਆ ਜਾਓ ਜੀ, ਆ ਜਾਓ ਭਾਜੀ।
ਹਾਂ, ਦੂਜੀ ਗੱਲ ਇਹ ਆ, ਤੇਰਾ ਮੈਨੂੰ ਇਹ ਪਤਾ ਸੀ ਵੀ ਤੂੰ ਆਉਣਾ ਵਾ ਦਸ ਬਾਰਾਂ ਗਿਆਰਾਂ ਬਾਰਾਂ ਵਜੇ, ਠੀਕ ਆ?
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਇਹ ਨਹੀਂ ਵੀ ਸਵੇਰ ਦੀਆਂ ਨਹੀਂ ਚੋਈਆਂ, ਮੈਂ ਰਾਤੀ ਬਾਰਾਂ ਵਜੇ ਮਈਆਂ ਚੋਈਆਂ ਚੋਈਆਂ ਵਾ ਬਾਰਾਂ ਵਜੇ।
ਅੱਛਾ ਬਾਰਾਂ ਜੀ, ਠੀਕ ਠੀਕ, ਬਿਲਕੁਲ ਬਿਲਕੁਲ ਚੋਈਆਂ।
ਮੇਰਾ ਕੋਈ ਕੈਮਰਾ ਚੈੱਕ ਕਰ ਲੇ, ਆਪਾਂ ਬਾਰਾਂ ਵਜੇ ਦੀਆਂ ਮਈਆਂ ਚੋਈਆਂ।
ਹਾਂਜੀ,
ਹੁਣ ਜੇ ਸਵੇਰ ਦੀ ਚਵਾਈ ਛੱਡ ਦਿੰਦੇ ਨਾ, ਹੁਣ ਇਹ ਪੱਟਣੇ ਆਈਆਂ ਹੋਣੀਆਂ ਸੀ ਤੇ ਪਰ ਡੰਗਰ ਦਾ ਨੁਕਸਾਨ ਹੁੰਦਾ ਫਿਰ।
ਬਾਟ ਨੁਕਸਾਨ ਆਉਣਾ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਨਹੀਂ ਟਾਈਮ ਸੰਦੀਪ ਲਾਉਂਦਾ, ਮੇਰੀ ਇੱਕ ਦੋ ਮਈਆਂ ਅੱਗੇ ਸਾੜੂ ਮਾਰ ਗਈਆਂ ਇਦਾਂ, ਆਪਾਂ ਨਹੀਂ ਹੁਣ ਟਾਈਮ ਲਾਉਂਦੇ।
ਅੱਛਾ ਜੀ, ਠੀਕ ਆ।
ਇਹ ਬਾਰਾਂ ਵਜੇ ਦੀਆਂ ਮੱਝਾਂ ਚੋਈਆਂ ਸਾਰੀਆਂ ਹੀ, ਮਤਲਬ ਦੋਵੇਂ ਆੜੀਆਂ ਦੋਵੇਂ ਦੂਜੀਆਂ, ਠੀਕ ਆ।
ਹਾਂਜੀ ਹਾਂਜੀ,
ਇਹ ਸੰਦੀਪ ਸਿੰਘ ਝੋਟੀ ਲੱਖ ਰੁਪਏ ਦੇ ਵਿੱਚੋਂ ਦੋ ਹਜ਼ਾਰ ਰੁਪਏ ਲੈਸ ਕਰ ਦੇਣੀ, ਅਠਾਨਵੇਂ ਹਜ਼ਾਰ ਦੀ ਦੇ ਦੇਣੀ ਆ।
ਅਠਾਨਵੇਂ ਹਜ਼ਾਰ ਦੇ। ਚਲੋ
ਚੰਗੀ ਆ, ਸਾਰਾ ਪਾਸਾ ਹੀ ਚੰਗਾ, ਥਣ ਚੰਗਾ, ਚਵਾਈ ਬੜੀ ਚੰਗੀ ਆ, ਝੋਟੀ ਉਦਾਂ ਵੀ ਨਵੀਂ ਆ, ਗਾਂ ਫੇਰ ਪੈਸੇ ਵੱਟਣ ਵਾਲੀ।
ਚਲੋ, ਤੇ ਆਹ ਜੀ।
ਇਹ ਸੰਦੀਪ ਦੂਜਾ ਤੀਜਾ ਸੂਆ ਹੀ ਆ, ਗ੍ਰੇਡਡ ਜੀ ਆ, ਨੀਲੀ ਰਾਵੀ ਚ ਆਉਂਦੀ ਉਦਾਂ ਪਰ ਮਿਕਸ ਜੀ ਆ।
ਹਾਂਜੀ,
ਤੇ ਵੇਖੋ ਇਹਦੀਆਂ ਬਰੀਕੀਆਂ ਬਰੂਕੀਆਂ ਐ ਕਾਗਜ਼ ਵਰਗੀ ਇਹਦੀ ਚਮੜੀ ਆ। ਦੁੱਧ ਦੇ ਚੱਡੇ ਦੇ ਹਿਸਾਬ ਨਾਲ ਭਾਵੇਂ ਇਹਦਾ ਤੇਰਾਂ ਦੱਸਦਾ, ਜੇ ਇਹਨੂੰ ਕਿਤੇ ਮੱਝ ਨੂੰ ਸੰਦੀਪ ਦੋਵਾਂ ਘੰਟਿਆਂ ਦਾ ਵੀ ਟਾਈਮ ਲੱਗ ਜੇ ਨਾ, ਇਹ ਇੱਥੇ ਆ ਜਾਂਦੀ ਏ, ਬਹੁਤ ਬਣਦੀ ਏ।
ਹੂੰ,
ਤੇ ਐਦਾਂ ਭਾਵੇਂ ਮੈਂ ਤੇਰਾਂ ਲੀਟਰ, ਹਾਂ ਭਾਵੇਂ ਮੈਂ ਤੇਰਾਂ ਵੀ ਦੱਸਦਾ ਦੁੱਧ ਆਪਣੇ ਕੋਲ ਨਾ।
ਤੇ ਹੁਣ ਹੀ ਦੱਸੀ ਜਾਂਦੇ ਨਹੀਂ, ਹੁਣ ਕੱਟ ਬਣ ਜਾਣਾ ਇਹਦਾ।
ਇਹ ਆਈ ਉਸ ਇਲਾਕੇ ਚੋਂ ਥੋੜੀ ਜੀ, ਇਹਨੇ ਦਿਹਾੜੀ ਕਹਿੰਦਾ ਮਾਰ ਖਾਧੀ ਉੱਥੋਂ ਪਾਣੀ ਪੂਣੀ ਦੀ।
ਅੱਛਾ, ਪਾਣੀ ਦੇ ਆ ਗਿਆ, ਠੀਕ ਆ
ਹੂੰ ਤੇ ਆਪਣੇ ਬੰਦੇ ਉਹਨਾਂ ਨੇ ਮੈਨੂੰ ਕਿਹਾ ਵੇਚ ਦੇ, ਜਿੰਨੇ ਪੈਸਿਆਂ ਦੀ ਵਿਕੀ ਉਹਨਾਂ ਨੂੰ ਦੇ ਦੇਣੇ ਪੈਸੇ, ਆਪਾਂ ਨਹੀਂ ਰੱਖਣੇ ਚੋਂ, ਉਹਨਾਂ ਦੀ ਮੱਝ ਹੀ ਵੇਚਣੀ।
ਠੀਕ ਆ। ਉਹਨੇ ਠੀਕ
ਤੇ ਉਹ ਮੈਨੂੰ ਆਂਦੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੰਦੀ ਆ। ਇਸ ਵੇਲੇ ਦੁੱਧ ਹੈਗਾ ਜੇ ਸਾਢੇ ਅੱਠ ਲੀਟਰ ਜਿਹੜਾ ਹੈਗਾ ਆ, ਸਾਢੇ ਅੱਠ ਤੋਂ ਪੌਣੇ ਨੌ ਹੋਊਗਾ, ਸਵਾ ਅੱਠ ਨਹੀਂ ਹੁੰਦਾ।
ਠੀਕ ਆ, ਬਿਲਕੁਲ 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 ਬਿਲਕੁਲ।
ਖੋਲੀ ਵੀਰ ਮੱਝ, ਤੇ ਦੁੱਧ ਇਹਨੇ ਕਰ ਜਾਣਾ ਆਪਣੇ ਕੋਲ ਪਰਸੋਂ ਆਈ।
ਖੋਲੋ ਜੀ।
ਵੰਡ ਬੜਾ ਖਾਂਦੀ, ਪੱਠੇ ਬੜੇ ਖਾਂਦੀ ਆ, ਮੱਝ ਨਸਲ ਵਾਲੀ ਆ। ਚਲੋ ਜੇ ਦਸ ਲੀਟਰ ਦੁੱਧ ਵੀ ਕਰੀ ਜਾਵੇ ਤੇ ਵਧੀਆ, ਬਾਕੀ ਚੱਡੇ ਦੇ ਹਿਸਾਬ ਨਾਲ ਭਾਵੇਂ ਬਾਰਾਂ ਵੀ ਕਹਿਦਾ, ਅੱਜ ਕੱਲ੍ਹ ਚੱਲਣ ਡਿਆ ਕੰਮ।
ਨਹੀਂ ਠੀਕ ਹੈ ਜੀ, ਲੈ ਵੀ।
ਸੰਦੀਪ ਪਤਾ ਕੀ ਆ, ਜਿਹੜੀ ਤਾਂ ਦਸ ਲੀਟਰ ਦੱਸਦੀ ਆ ਨਾ, ਲੋਕ ਵੇਖਣ ਨਹੀਂ ਆਉਂਦੇ।
ਹਾਂਜੀ ਹਾਂਜੀ,
ਇਹਦਾ ਹੀ ਬਾਰਾਂ ਦੱਸਦੀ ਆ ਤੇ ਸ਼ਾਮਾਂ ਨੂੰ ਵਿਕ ਜਾਣੀ ਆ।
ਬਿਲਕੁਲ ਜੀ,
ਮੈਨੂੰ ਪਤਾ ਵੀ ਆ ਮੇਰੀਆਂ ਵਿਕਣੀਆਂ ਨਹੀਂ ਆ, ਮੈਂ ਨੌ ਨੌ ਲੀਟਰ ਦੱਸਣ ਡਿਆ ਵਾਂ।
ਬਿਲਕੁਲ ਭਾਜੀ ਬਿਲਕੁਲ।
ਚਲੋ ਕੋਈ ਨਹੀਂ, ਵਿਕਣਗੀਆਂ ਨਾ ਵਿਕਣਗੀਆਂ, ਸੱਚ ਵਾਲੇ ਲੋਕ ਵੀ ਬੈਠੇ ਬੜੇ। ਹੁਣ ਆਹ ਮੱਝ ਦਾ ਭਾਵੇਂ ਇਹਨੂੰ ਕਹਿ ਦੇ ਹਾਂ ਬਾਰਾਂ ਲੀਟਰ ਹੈ, ਤੇ ਇਹਨੂੰ ਬਾਰਾਂ ਵਜੇ ਦੀ ਪੂਰੀ ਦੀ ਚੋਈ। ਹੁਣ ਟਾਈਮ ਕੀ ਹੋਇਆ?
ਬਾਰਾਂ ਸੈਂਤੀ, ਸਾਢੇ ਬਾਰਾਂ ਹੀ ਹੋ ਗਏ ਜੀ।
ਹੈਂ, ਸਾਢੇ ਬਾਰਾਂ ਹੋ ਗਏ। ਕੋਈ ਪੂਰਾ ਟਾਈਮ ਨਹੀਂ, ਅੱਧੇ ਘੰਟੇ ਦੀ ਕਿਹੜੀ ਗੱਲ ਹੁੰਦੀ।
ਆ ਜਾਓ ਭਾਜੀ, ਆ ਜਾਓ
ਕੈਮਰਾ ਵਿਖਾ ਦੂੰਗਾ। ਬਾਰਾਂ ਵਜੇ ਚਵਾਈ ਕੀਤੀ, ਸਾਰੀ ਖਾਲੀ ਕੀਤੀ ਮੈਂ। ਨਸਲੀ ਨੁਸਲੀ ਮੱਝ ਉਦਾਂ ਚੰਗੀ ਆ, ਪਰ ਥੋੜੀ ਜਿਹੀ ਮਲੱਤਣ ਜੀ ਨੂੰ ਵੱਜੀ ਵਿਚਾਰੀ ਨੂੰ, ਤੇ ਥੋੜਾ ਜਿਹਾ ਲਿੱਸਾਪਣ ਜ਼ਰੂਰ ਆ।
ਜੀ। ਠੀਕ ਹੈ ਜੀ,
ਦੁੱਧ ਵਾਲੀ ਮਹੀਂ ਆ, ਦਸ ਲੀਟਰ ਦੁੱਧ ਖੁੱਲਾ ਕਰੀ ਜਾਊਗੀ ਤੇ ਜਿਗ ਦਿਨ ਨੂੰ ਕਰ ਜੂ ਵਧੀਆ।
ਬਿਲ ਬਿਲਕੁਲ
ਹੋਰ ਕੋਈ ਨੁਕਸ ਐ ਇਹਨੂੰ ਕੋਈ ਨਹੀਂ ਆ, ਚਵਾਈ ਚੰਗੀ ਇਹਦੀ। ਬੱਚਾ ਇਹਦਾ ਵੀ ਪੰਦਰਾਂ ਤੋਂ ਵੀਹ ਦਿਨ ਦੇ ਲਾਗੇ ਬੰਨੇ ਹੋਊਗਾ।
ਠੀਕ ਆ।
ਸੰਦੀਪ ਚਲੋ ਨਾ ਗੱਲ ਕੀ, ਝੂਠ ਝਾਟ ਅਸੀਂ ਵੀ ਮਾਰਦੇ ਆ।
ਹੂੰ ਹੂੰ,
ਬੱਚੇ ਬੱਚੇ ਦਾ ਚੱਲ ਹੋ ਜਾਂਦਾ ਕਿਸੇ ਵੇਲੇ ਪੰਦਰਾਂ ਦਾ ਤੇ ਦਸਾਂ ਦਾ ਦੱਸਤਾ, ਵੀਹਾਂ ਦਾ ਤੇ ਪੰਦਰਾਂ ਦਾ ਦੱਸਤਾ, ਇੰਨਾ ਕੁ ਝੂਠ ਚੱਲ ਜਾਂਦਾ ਵਾ। ਇਹ ਤਾਂ ਸਾਨੂੰ ਪਿੱਛੋਂ ਵੱਜ ਜਾਂਦਾ ਇੰਨਾ ਕੁ।
ਹਾਂਜੀ ਹਾਂਜੀ,
ਸੂਏ ਦਾ ਮਾੜਾ ਮੋਟਾ ਚੱਲ ਜਾਂਦਾ ਵੀ ਤੀਜੇ ਵਾਲੇ ਨੂੰ ਦੂਜੇ ਕੋ ਦੱਸ ਦੂ, ਚੌਥੇ ਵਾਲੇ ਨੂੰ ਦੂਜੇ ਦੱਸ ਦੂ, ਹਨਾ। ਜ਼ਿਆਦਾ ਨਹੀਂ ਆਪਾਂ ਉਹ ਜਿਹਾ ਦੁੱਧ ਦਾ ਨਹੀਂ ਝੂਠ ਮਾਰਦੇ। ਹਾਂ, ਤੇ ਇਹ ਵੀਰ ਜੀ ਦੇ ਦੇਣੀ ਆਪਾਂ ਸੰਦੀਪ ਸਿੰਘ ਪਚਾਨਵੇਂ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ।
ਦੁੱਧ ਬਿਲਕੁਲ। ਚਲੋ।
ਥੋੜਾ ਬਹੁਤਾ ਸਾਰਿਆਂ ਰੇਟਾਂ ਚੋਂ ਮਾਣ ਤਾਣ ਹੋਊਗਾ। ਬਿਲਕੁਲ ਫਿਕਸ ਕਰਕੇ ਵੀ ਵੇਖ ਲਿਆ, ਆਣ ਕੇ ਫੇਰ ਲੋਕ ਕੋਈ ਨਾ ਕੋਈ ਉਮੀਦ ਰੱਖਦੇ ਆ ਵੀ ਹੁਣ ਆਏ ਆ ਸੰਧੂ ਸਾਹਿਬ ਕੋਈ ਹੋਰ ਘਟਾਓ, ਤਾਂ ਕਰਕੇ ਥੋੜਾ ਜਿਹਾ ਨਾ ਜ਼ਿਆਦਾ ਫਿਕਸ ਨਹੀਂ ਆ, ਮਾੜਾ ਮੋਟਾ ਉੱਨੀ ਇੱਕੀ ਦਾ ਛੋਟ ਛਾਟ ਜੀ ਖੁੱਲੀ ਡੁੱਲੀ ਕਰ ਦਾਂਗੇ ਵਿੱਚੋਂ, ਠੀਕ ਆ।
ਬਿਲਕੁਲ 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 ਜੀ।
ਪਚਾਨਵੇਂ ਹਜ਼ਾਰ ਦੀ ਇਹ ਝੋਟੀ ਮਹਿੰਗੀ ਨਹੀਂ ਆ। ਦੁੱਧ ਚਲੋ ਜੇ ਦਸ ਲੀਟਰ ਦੁੱਧ ਤੇ ਅਰਮਾਨ ਨਾ ਕਰੀਓ, ਮੇਰੇ ਹਿਸਾਬ ਨਾਲ ਕਰ ਹੀ ਗਏ ਨਹੀਂ ਦਸ। ਵੇਖੋ ਜਗਦੀ ਕਿੱਦਾਂ ਮੱਝ ਹਨਾ, ਕਿਉਂਕਿ ਆਪਾਂ ਦੁੱਧ ਉਹ ਦੱਸਣਾ ਜਿਹੜਾ ਮੁੜ ਕੇ ਝੂਠੇ ਨਾ ਪਈਏ।
ਲੇਵਾ ਦਿਖਾ ਦੇ ਸ਼ਰਮੇ ਕਰੀ। ਹਾਂਜੀ ਬਿਲਕੁਲ ਜੀ।
ਹੁਣ ਇਹਦਾ ਬਾਰਾਂ ਤੇਰਾਂ ਦੱਸ ਦਈਏ, ਪਹਿਲੇ ਫੋਨ ਤੇ ਵਿਕ ਜਾਣੀ, ਪਚਾਨਵੇਂ ਦੀ ਮਹੀਂ ਆਉਣ ਨਹੀਂ ਡਈ ਬਾਹਰ, ਠੀਕ ਆ।
ਹਾਂਜੀ ਹਾਂਜੀ। ਹੂੰ।
ਚਲੋ ਇਹ ਮੱਝਾਂ ਆਪਣੇ ਕੋਲ ਇੰਨੀਆਂ ਤਿੰਨ ਹੀ ਆ, ਤੇ ਇਹ ਜਿਹੜੀ ਜਿਹਨੇ ਹੁਣ ਮੱਝਾਂ ਦੀ ਵੀਡੀਓ ਵੇਖਣੀ ਉਹ ਤੇ ਕਰ ਦੇਵੇ ਕੈਮਰਾ ਬੰਦ, ਠੀਕ ਆ। ਥੋੜਾ ਜਿਹਾ ਦੋ ਕੁ ਮਿੰਟ ਲਾਉਣੇ ਆ ਵਿਚਾਰੇ ਜਿਹੜੇ ਉਹ ਹੜ੍ਹ ਹੁੜ ਆਏ ਨਾ ਉੱਧਰ।
ਨਹੀਂ ਕੋਈ ਬਿਲਕੁਲ ਬਿਲਕੁਲ।
ਤੇ ਸੰਦੀਪ ਸਿੰਘ ਬੜੀ ਕੁਦਰਤ ਦੀ ਕਰੋਪੀ ਉੱਥੇ ਵੀ ਹੋਣ ਡਈ ਆ, ਤੇ ਇਹ ਗੱਲ ਆ ਵੀ ਉਹਨਾਂ ਨਾਲ ਹੋਣ ਡਿਆ, ਪਤਾ ਨਹੀਂ ਕਦੋਂ ਸਾਡੇ ਨਾਲ ਵੀ ਹੋ ਸਕਦਾ ਹਨਾ।
ਨਾ ਨਾ, ਬਿਲਕੁਲ ਬਿਲਕੁਲ, ਕੋਈ ਕੋਈ ਨਹੀਂ ਪਤਾ ਜੀ।
ਆਂਦੇ ਵੀ ਕੁਦਰਤ ਦਾ ਨਿਯਮ ਆ ਵੀ ਚੰਗੇ ਦਿਨ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ, ਪਰ ਉੱਥੇ ਜੋ ਹਾਲਾਤ ਹੋਣ ਡੇ ਆ ਨਾ, ਤੇ ਬਾਕੀ ਚਲੋ ਜਿਹੜੇ ਵੀਰ ਉੱਥੇ ਜਾ ਕੇ ਸੇਵਾ ਵੀ ਕਰਨ ਡੇ ਉਹਨਾਂ ਨੂੰ ਪ੍ਰਾਤ ਧੰਨਵਾਦ ਉਹਨਾਂ ਦਾ, ਉਹਨਾਂ ਨੂੰ ਸਲੂਟ ਆ, ਬੜੇ ਉੱਥੇ ਲੋਕ ਜਾਣ ਡੇ ਆ। ਦੂਜੀ ਗੱਲ ਆ ਵੀ ਅੱਗੇ ਲੋਕ ਹੁੰਦਾ ਸੀ ਆਂਦੇ ਹੁੰਦੇ ਸੀ ਵੀ ਸੱਜਾ ਹੱਥ ਦਾਨ ਕਰੇ ਤੇ ਖੱਬੇ ਨੂੰ ਪਤਾ ਨਾ ਲੱਗੇ, ਖੱਬਾ ਦਾਨ ਕਰੇ ਤੇ ਸੱਜੇ ਨੂੰ ਪਤਾ ਨਾ ਲੱਗੇ।
ਬਿਲਕੁਲ ਜੀ।
ਹੁਣ ਦਾਨ ਉਹ ਆ ਜਿਹੜਾ ਤੁਸੀਂ ਕੈਮਰੇ ਦੇ ਅਗਾੜੀ ਲਿਆ ਕੇ ਕਰਤਾ।
ਉਹਦੇ ਹੈਗਾ ਹੀ ਜੀ, ਇਹੀ ਚੱਲੇ।
ਤੁਸੀਂ ਦੋ ਲੱਖ ਰੁਪਈਆ ਵੰਡ ਆਓ, ਤੁਹਾਡਾ ਉਹ ਥਾਂ ਹੀ ਨਹੀਂ ਪੈਣਾ।
ਹਾਂਜੀ।
ਮਹਾਰਾਜ ਦੀ ਦਰਗਾਹ ਤੇ ਪੈ ਜੂ ਲੋਕਾਂ ਦੇ, ਤੇ ਕੈਮਰੇ ਅਗਾੜੀ ਆ ਕੇ ਦੋ ਹਜ਼ਾਰ ਦੇ ਕੇਲੇ ਵੰਡ ਦੋ ਤੇ ਬੱਲੇ ਬੱਲੇ ਹੋਣੀ।
ਬਸ ਲੋ ਲੋਕਾਂ ਦੀ ਗੱਲ ਨਹੀਂ।
ਸੰਦੀਪ ਨੇ ਬੜਾ ਹੀ ਜ਼ੋਰ ਲਾਇਆ ਉੱਥੇ ਜਾ ਕੇ।
ਬਿਲਕੁਲ ਬਿਲਕੁਲ।
ਲੋਕਾਂ ਸਾਨੂੰ ਵੀ ਕਹਿਣਾ ਆ ਵੀਡੀਓ ਬਣਾਈ ਜਾਂਦੇ ਆ, ਪੈਸੇ ਲੋਕਾਂ ਕੋਲ ਲੁੱਟੀ ਜਾਂਦੇ, ਇਹ ਉੱਥੇ ਗਏ ਨਹੀਂ ਹੜ੍ਹਾਂ 'ਚ।
ਹੂੰ।
ਕਈ ਕਹਿੰਦੇ ਸਾਨੂੰ ਵੀ ਕਹਿਣਾ, ਤੈਨੂੰ ਵੀ ਕਹਿਣਾ।
ਕਹਿੰਦੇ ਕਹਿੰਦੇ ਜੀ, ਕਹਿੰਦੇ ਕਹਿੰਦੇ ਜੀ।
ਕਲਾਕਾਰ ਵੀ ਜਾਣ ਡੇ ਤਾਂ ਹੀ ਜਾਣ ਡੇ ਲੋਕ, ਜਿਹਨੇ ਜਨਤਾ ਦੇ ਨਾਲ ਸੰਬੰਧ 'ਚ ਜਿਹੜਾ ਬੰਦਾ ਜਿਹਨੇ ਜਨਤਾ ਕੋ ਖਾਣਾ ਨਾ, ਉਹਨੂੰ ਉੱਥੇ ਜਾਣਾ ਪੈਣ ਡਿਆ।
ਹਾਂਜੀ।
ਹਰ ਇੱਕ ਦੀ ਮਜਬੂਰੀ ਵੀ ਆ ਤੇ ਚਲੋ ਉਹਨਾਂ ਦੀ ਸ਼ਰਧਾ ਵੀ ਆ। ਕਲਾਕਾਰ ਜਾਣ ਡੇ ਆ, ਐਕਟਰਾਂ ਨੂੰ ਵੀ ਜਾਣਾ ਪੈਣਾ, ਖਿਡਾਰੀਆਂ ਨੂੰ ਵੀ ਜਾਣਾ ਪੈਣਾ, ਤੇ ਤੇਰੇ ਵਰਗੇ ਯੂਟਿਊਬਰਾਂ ਨੂੰ ਵੀ ਜਾਣਾ ਪੈਣਾ।
ਬਿਲਕੁਲ ਜੀ। ਜਾਣਾ ਪੈਣਾ ਬਿਲਕੁਲ।
ਉੱਥੇ ਪਹੁੰਚੇ ਲਬੇੜਨੇ ਪੈਣੇ ਜਾ ਕੇ, ਜੇ ਮੁੜ ਕੇ ਜਨਤਾ 'ਚ ਰਹਿਣਾ ਤੇ, ਠੀਕ ਹੈ ਨਾ ਗੱਲ।
ਬਿਲਕੁਲ। ਹਾਂ ਹਾਂਜੀ ਹਾਂਜੀ।
ਤੇ ਨਹੀਂ ਤੇ ਦੂਜੇ ਨੂੰ ਦੂਜਾ ਮੁੜ ਕੇ ਕਹੀ ਜਾਂਦੇ ਫਲਾਨਾ ਨਹੀਂ ਆਇਆ ਉੱਥੇ, ਢੀਂਗੜਾ ਨਹੀਂ ਆਇਆ। ਤੇ ਦਾਨ ਜਿਹੜਾ ਨਾ ਸਾਰੇ ਕਰਨ ਡੇ ਆ। ਬਾਕੀ ਚਲੋ ਉੱਥੇ ਕੁਝ ਲੋਕ ਹੈਗੇ ਜਿਹੜਾ ਉਹ ਹੁਣ ਕਹੀ ਜਾਂਦੇ ਵੀ ਲੁੱਟ ਖਸੁੱਟ ਹੋਣ ਡਈ, ਉਹਨਾਂ ਵੀ ਵਿਚਾਰਿਆਂ ਨੇ ਖਾਣਾ ਹੀ ਆ, ਕੋਈ ਨਹੀਂ ਬਥੇਰਾ ਮਗਰੋਂ ਜਾਣ ਡਿਆ ਦਈ ਜਾਓ ਉਹਨਾਂ ਨੂੰ ਵੀ। ਇੱਕ ਭਾ ਕਹਿਣ ਡਿਆ ਸੀ ਮਾਝੇ ਵਾਲੇ ਲੋਕ ਬੜੇ ਮਾੜੇ। ਮੈਂ ਕਹਿੰਦਾ ਮਾਝੇ ਚਲੋ ਕੁਝ ਕੁ ਪਰਸੈਂਟ ਬੰਦੇ ਉੱਥੇ ਹੋ ਸਕਦੇ ਮਾੜੇ ਆ, ਮਾਝੇ ਦੇ ਲੋਕ ਬੜੇ ਰੱਜੇ ਦਿਲ ਵਾਲੇ ਆ, ਵਧੀਆ ਲੋਕ ਆ। ਚਲੋ ਕੁਝ ਕੁ ਬੰਦਿਆਂ ਦਾ ਕਰਕੇ ਉੱਥੇ ਥੋੜ੍ਹਾ ਜਿਹਾ ਨਜਾਇਜ਼ ਜਿਹਾ ਹੋਣ ਡਿਆ ਵੀ ਮਾਝੇ ਦੇ ਲੋਕ, ਮਾਝੇ ਦੇ ਲੋਕ ਬੜੇ ਚੰਗੇ ਆ।
ਹਾਂਜੀ ਹਾਂਜੀ ਹਾਂਜੀ।
ਉੱਥੇ ਕੁਝ ਟੁਕੜੀ ਜਿਹੀ ਉਹਨਾਂ ਬੰਦਿਆਂ ਦੀ, ਚਲੋ ਉਹ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਦੇ ਦੇਣਾ ਚਾਹੀਦਾ। ਥੋੜ੍ਹੀਆਂ ਟਰਾਲੀਆਂ ਜਿੱਦਾਂ ਆਨੰਦਪੁਰ ਨੂੰ ਜਾਣ ਡਈਆਂ ਇੱਦਾਂ ਉੱਥੇ ਜਾਣ, ਠੀਕ ਨਹੀਂ ਗੱਲ।
ਆ ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਚਲੋ ਸਾਰੇ ਆਪਣੇ ਭਰਾ ਵੀ ਡਏ ਜ਼ੋਰ ਲਾਉਣ, ਵਪਾਰੀ ਵੀਰ ਵੀ ਡਏ ਉੱਥੇ ਜਾਣ, ਪਰ ਆਪਾਂ ਤੇ ਇੱਕ ਬੇਨਤੀ ਕਰਦੇ ਹਾਂ, ਦਾਨ ਦੇਣਾ ਚੰਗੀ ਗੱਲ ਆ, ਹਰ ਇੱਕ ਨੂੰ ਦੇਣਾ ਚਾਹੀਦਾ, ਪਰ ਇੱਧਰੋਂ ਡਾਕਾ ਮਾਰ ਕੇ ਇੱਧਰ ਦਾਨ ਕਰਨ ਦਾ ਫਾਇਦਾ ਕੋਈ ਨਹੀਂ।
ਬਿਲਕੁਲ।
ਵਪਾਰੀ ਆ ਨਾ, ਇੱਕ ਘਰ ਨੂੰ ਉਹਨੇ ਵਿਚਾਰੇ ਨੇ ਸਵਾ ਲੱਖ ਦੀ ਮਹੀਂ ਲਈ ਆ, ਉਹ ਬੰਦਾ ਪੰਦਰਾਂ ਲੀਟਰ ਦੁੱਧ ਕਰਕੇ ਲੈ ਗਿਆ, ਜਾ ਕੇ ਅੱਠ ਲੀਟਰ ਚੋਣ ਡਿਆ, ਉਹ ਸਾਨੂੰ ਬਦਦੁਆਈਆਂ ਦੇਣ ਡਿਆ।
ਹਾਂਜੀ ਹਾਂਜੀ।
ਦੂਜੇ ਬੰਨੇ ਅਸੀਂ ਦਾਨ ਕਰਦੇ ਫਿਰਦੇ ਹਾਂ, ਸਾਡਾ ਫਾਇਦਾ ਕੋਈ ਨਹੀਂ।
ਬਿਲਕੁਲ ਬਿਲਕੁਲ ਜੀ।
ਦੋ ਚੀਜ਼ਾਂ ਮੇਰੇ ਵੀਰ ਸਾਰੇ ਨਾ ਪੱਕੀਆਂ ਕਰ ਲਓ। ਪਹਿਲੀ ਗੱਲ ਦੁੱਧ ਦਾ ਝੂਠ ਨਾ ਮਾਰੋ, ਤੇ ਦੂਜੀ ਗੱਲ ਆ ਵੀ ਬੱਚੇ ਲਾ ਕੇ ਗਾਈਆਂ ਮੱਝਾਂ ਨਾ ਵੇਚੋ। ਦਾਨ ਭਾਵੇਂ ਥੋੜ੍ਹਾ ਕਰ ਲਓ, ਆਹ ਦੋ ਚੀਜ਼ਾਂ ਨਾ ਜਿਹੜੀਆਂ ਇਹਨਾਂ ਤੇ ਕੰਟਰੋਲ ਕਰ ਲਓ। ਦੁੱਧ ਦਾ ਜਦੋਂ ਝੂਠ ਵੱਜਦਾ, ਕਿਸੇ ਨੇ ਸੰਦੀਪ ਕਮੇਟੀ ਚੁੱਕੀ ਹੁੰਦੀ, ਕਿਸੇ ਨੇ ਵਿਆਜੀ ਚੁੱਕੇ ਹੁੰਦੇ, ਇੱਥੋਂ ਤੱਕ ਵੀ ਨਿਆਣਿਆਂ ਦੀਆਂ ਬੁਗਣੀਆਂ ਭੰਨ ਕੇ ਵੀ ਲੋਕ ਮੱਝ ਲੈਂਦੇ ਆ,
ਹੂੰ ਹੂੰ ਮੱਝ ਲੈਂਦੇ ਲੈਂਦੇ ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਲੈਂਦੇ ਆ ਨਾ। ਤੇ ਜਦੋਂ ਪੰਦਰਾਂ ਲੀਟਰ ਦੀ ਓਟ ਤੇ ਲੈ ਜਾਂਦੇ ਤੇ ਗਾੜੀ ਨਿਕਲਦਾ ਅੱਠ ਜਾਂ ਨੌ ਲੀਟਰ, ਬੜੀ ਉਹਨਾਂ ਦੀ ਜਿੰਦ ਜਿਹੜੀ ਦੁਖਦੀ ਏ। ਉਹੋ ਜਿਹੇ ਦਾਨ ਦੇਣ ਨੂੰ ਘੱਟ ਦੇ ਲਓ, ਇਹ ਵੀ ਦਾਨ ਹੀ ਆ। ਜੇ ਕਿਸੇ ਨੂੰ ਜੋ ਦਿੰਦੇ ਜੋ ਚੰਗਾ ਦੋ, ਨਫਾ ਲੈਣਾ ਵਪਾਰ ਦਾ ਧਰਮ ਆ, ਕਾਰੋਬਾਰੀ ਬੰਦੇ ਆ, ਨਫਾ ਲਓ ਜਿੰਨਾ ਮਰਜ਼ੀ ਲਓ।
ਬਾਜ ਬਿਲਕੁਲ। ਬਿਲ ਬਿਲਕੁਲ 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 ਜੀ।
ਜੇ ਲੱਖ ਰੁਪਏ ਦੀ ਮਹੀਂ ਕਿਸੇ ਨੂੰ ਦਿੱਤੀ ਆ ਨਾ, ਤੇ ਉਹ ਬੰਦੇ ਨੂੰ ਜਾ ਕੇ ਇਹ ਨਾ ਮਹਿਸੂਸ ਹੋਵੇ ਵੀ ਮੈਂ ਮਹਿੰਗੀ ਲਿਆ, ਉਹਨੂੰ ਉਹਦੇ ਵਿੱਚ ਲੱਖ ਵਾਲੇ ਗੁਣ ਹੋਣ ਉਹਦੇ 'ਚ।
ਹੂੰ
ਤੁਸੀਂ ਸੱਤਰ ਦੀ ਲਿਆ ਕੇ ਚਾਹੇ ਲੱਖ ਦੀ ਦੇ ਦਿਓ, ਲੱਖ ਦੀ ਲਿਆ ਕੇ ਡੇਢ ਦੀ ਦੇ ਦਿਓ, ਪਰ ਉਹਦੇ 'ਚ ਡੇਢ ਵਾਲੇ ਗੁਣ ਹੋਣ ਮਹੀਂ ਦੇ ਵਿੱਚ, ਉਹਨੂੰ ਬੰਦੇ ਨੂੰ ਮਹਿਸੂਸ ਨਾ ਹੋਵੇ ਵੀ ਮੈਂ ਡੇਢ ਲੱਖ ਦੀ ਮਹੀਂ ਲਿਆ, ਮੇਰੇ ਨਾਲ ਧੋਖਾ ਹੋ ਗਿਆ।
ਬਿਲਕੁਲ ਨਾ
ਜਿੰਨੇ ਵਾਲਾ ਡੰਗਰ ਆ ਨਾ, ਉਹਨੂੰ ਉਸ ਹਿਸਾਬ ਨਾਲ ਦਿਓ। ਐਵੇਂ ਹੁਣ ਹਵਾ ਦੇ ਵਿੱਚ ਹੀ ਸਾਰੇ ਪੰਦਰਾਂ ਅਠਾਰਾਂ ਵੀਹ ਦੱਸੀ ਜਾਂਦੇ ਆ। ਇਹਨਾਂ ਬੇਨਤੀ ਵੀ ਵੇਖੋ ਕੀ ਬਣ ਰਿਹਾ ਉੱਥੇ, ਰੱਬ ਤੋਂ ਸਾਰਿਆਂ ਨੂੰ ਡਰਨਾ ਚਾਹੀਦਾ। ਬਾਕੀ ਮੈਂ ਕਿਸੇ ਇੱਕ ਬੰਦੇ ਨੂੰ ਜਾਂ ਇੱਕ ਘਰ ਨੂੰ ਨਹੀਂ ਕਿਹਾ, ਮੈਂ ਆਪ ਮੈਂ ਵੀ ਤੁਹਾਡੇ ਵਰਗਾ ਹੀ ਆ, ਠੀਕ ਨਹੀਂ ਗੱਲ?
ਬਿਲਕੁਲ ਜੀ।
ਆਪਾਂ ਵੀ ਤੁਹਾਡੇ ਵਰਗੇ ਹੀ ਆ, ਆਪਾਂ ਵੀ ਕੋਸ਼ਿਸ਼ ਬੜੀ ਕਰਨ ਰਹੇ ਆ ਵੀ ਸੱਚ ਦਾ ਵਪਾਰ ਕਰੀਏ। ਥੋੜ੍ਹਾ ਜਿਹਾ ਮਾਰਨਾ ਪੈਂਦਾ ਵਿੱਚ ਝੂਠ, ਲੋਕੀ ਜ਼ਿਆਦਾ ਸੱਚ ਤੇ ਵੀ ਨਹੀਂ ਖਲੋਂਦੇ, ਪਰ ਬੜੀ ਦੁਨੀਆ ਜਿਹੜੀ ਆਪਾਂ ਨੂੰ ਮਤਲਬ ਸੋਭਾ ਕਰਦੀ ਹੈ ਵੀ ਸੱਚ ਦਾ ਕੰਮ ਬੜੇ ਬੰਦੇ ਚੰਗੇ ਆ। ਤੇ ਇੰਨੀਆਂ ਹੀ ਬੇਨਤੀਆਂ, ਗੁੱਸਾ ਨਾ ਮੇਰਾ ਵੀਰ ਕੋਈ ਕਰੇ, ਮੈਂ ਕਿਸੇ ਇੱਕ ਨੂੰ ਨਹੀਂ ਆਖਿਆ, ਮੈਂ ਤੁਹਾਡੇ ਗਾੜੀ ਸਾਰਿਆਂ ਗਾੜੀ ਬੇਨਤੀ ਕਰਦਾ ਵਾਂ, ਆਹ ਦੋ ਗੱਲਾਂ ਤੇ ਕੰਟਰੋਲ ਕਰ ਲਓ। ਦਾਨ ਭਾਵੇਂ ਘੱਟ ਵੀ ਕਰ ਲਿਓ, ਕੋਈ ਨਹੀਂ। ਬਾਕੀ ਦਾਨ ਅੱਜ ਕੱਲ੍ਹ ਮੈਂ ਭਾਵੇਂ ਉੱਦਾਂ ਦੋ ਲੱਖ ਦੇ ਆਵਾਂ, ਜੇ ਮੈਂ ਦੂਜੀ ਪਾਰਟੀ ਨੂੰ ਕਿਸੇ ਨੂੰ ਦੱਸ ਕੇ ਆਪਣੀ ਨੂੰ ਜਾਊਂ ਤੇ ਮੇਰਾ ਉਹ ਦਾਨ ਦਿੱਤਾ ਫੇਰ ਹੀ ਆ। ਜੇ ਮੈਂ ਇਕੱਲਾ ਦੇ ਆਇਆ ਤੇ ਕਿਸੇ ਨੇ ਆਖਣਾ ਉਹਨੇ ਮੁਖਵਿੰਦਰ ਸੰਧੂ ਤੇ ਗਿਆ ਹੀ ਨਹੀਂ ਉੱਥੇ, ਹਨਾ।
ਹਾਂ ਬਿਲਕੁਲ।
ਸਾਰੇ ਦੇਣ ਰਹੇ ਆਪਣੇ ਆਪਣੇ ਥਾਂ, ਸਾਰਿਆਂ ਨੂੰ ਜਾਣਾ ਵੀ ਚਾਹੀਦਾ।
ਕੋਈ ਦੱਸ ਦਿੰਦਾ ਭਾਜੀ, ਕੋਈ ਨਹੀਂ ਦੱਸਦਾ, ਇਹ ਵੀ ਗੱਲ ਨਾਲ ਕੋਈ ਦੱਸ ਕੇ ਦੇ ਦਿੰਦਾ, ਕੋਈ ਨਹੀਂ ਦੱਸਦਾ।
ਹਾਂ ਹਾਂ ਬਿਲਕੁਲ, ਸਾਰੇ ਦੇਣ ਡਏ ਆ।
ਬਿਲਕੁਲ ਜੀ।
ਇਹ ਨਹੀਂ ਵੀ ਮੈਂ ਤੇਰੇ ਰਾਹੀਂ ਦਊਂਗਾ ਤੇ ਮੈਂ ਫੇਰ ਹੀ ਮੇਰਾ ਦਾਨ ਦਿੱਤਾ ਸਫਲ ਹੋਣਾ ਵਾ, ਮੈਂ ਇਕੱਲਾ ਵੀ ਜਾ ਕੇ ਦੇ ਸਕਦਾ।
ਹਾਂਜੀ ਹਾਂ, ਨਾ ਨਾ ਹਾਂ ਬਿਲਕੁਲ ਜੀ। ਹਾਂ
ਤੇ ਇਹ ਵੀ ਜ਼ਰੂਰੀ ਨਹੀਂ ਵੀ ਕੈਮਰੇ ਗਾੜੀ ਹੋ ਕੇ ਦੇਣਾ। ਕੈਮਰੇ ਦਾ ਇਹ ਫਾਇਦਾ ਹੋ ਜਾਂਦਾ ਉੱਥੇ ਵੀ ਇੱਕ ਦੂਜੇ ਵੱਲ ਵੇਖ ਕੇ, ਹੁਣ ਜੇ ਇੰਨਾ ਮੁਲਕ ਉੱਥੇ ਜਾਣ ਡਿਆ ਨਾ, ਉਹ ਸੰਦੀਪ ਇਹੋ ਹੀ ਫਾਇਦਾ ਕੈਮਰਿਆਂ ਦਾ ਹੀ, ਚੈਨਲਾਂ ਦਾ ਹੀ ਫਾਇਦਾ ਆ, ਹਨਾ।
ਹੂੰ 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 ਹੂੰ
ਇੱਕ ਕਲਾਕਾਰ ਗਿਆ, ਉਹਦੇ ਵੱਲ ਵੇਖ ਕੇ ਦੂਜਾ ਗਿਆ, ਦੂਜੇ ਵੱਲ ਤੀਜਾ ਗਿਆ। ਜੇ ਇਹ ਜਿਹੜਾ ਅੱਗੇ ਹੁੰਦਾ ਸੀ ਗੁਪਤ ਦਾਨ, ਹੁਣ ਹੁਣ ਦਾਨ ਜਿਹੜਾ ਉਹ ਕੈਮਰੇ ਵਾਲਾ ਹੋ ਗਿਆ, ਉਹਦਾ ਕਰਕੇ ਉਹ ਜ਼ਿਆਦਾ ਦਾਨ ਹੋ ਗਿਆ।
ਗੁਪਤ ਹਾਂ ਕੈਮਰੇ ਜ਼ਿਆਦਾ ਜ਼ਿਆਦਾ ਜ਼ਿਆਦਾ
ਉੱਦਾਂ ਹੋ ਸਕਦਾ ਜੇ ਉੱਥੇ ਯੂਟਿਊਬਰ ਨਾ ਜਾਣ, ਉੱਥੇ ਚੈਨਲ ਵਾਲੇ ਨਾ ਜਾਣ, ਪੱਤਰਕਾਰ ਵੀਰ ਨਾ ਜਾਣ, ਤੇ ਭਾਵੇਂ ਉੱਥੇ ਥੋੜ੍ਹਾ ਹੀ ਦਾਨ ਹੋਵੇ।
ਪਤਾ ਨਹੀਂ ਲੱਗਣਾ।
ਹੁਣ ਉੱਥੇ ਜਿਹੜੀ ਹੋੜ ਮੱਚੀ ਇਹ ਫੋਟੋਆਂ ਦਾ ਕਰਕੇ ਹੀ ਆ ਸਾਰੀ, ਵੀ ਇੱਕ ਦੂਜੇ ਨੂੰ ਇਹ ਨਹੀਂ ਵੀ ਫੋਟੋਆਂ ਲਵਾਉਣ ਦਾ ਕਰਕੇ ਨਹੀਂ, ਮੇਰੀ ਗੱਲ ਦਾ ਦੂਜੇ ਵੀ ਹਾਂ ਵੀ ਮੈਨੂੰ ਪਤਾ ਲੱਗ ਗਿਆ ਵੀ ਸੰਦੀਪ ਗਿਆ ਤੇ ਚੱਲ ਮੈਂ ਵੀ ਜਾਵਾਂ, ਤੈਨੂੰ ਪਤਾ ਲੱਗ ਗਿਆ ਸੰਧੂ ਗਿਆ, ਚੱਲ ਮੈਂ ਵੀ ਜਾਵਾਂ, ਫਾਇਦਾ ਹੋਣ ਡਿਆ।
ਹਾਂ ਹਾਂਜੀ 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 ਹਾਂ, ਮੈਂ ਵੀ ਅੱਗੋਂ ਚਲੋ ਫਾਇਦਾ ਵੀ ਇਹਨੇ ਜਗ੍ਹਾ। ਹਾਂਜੀ ਹਾਂ ਬਿਲਕੁਲ
ਉੱਦਾਂ ਇੰਨੀ ਦੁਨੀਆ ਥੋੜ੍ਹਾ। ਇੰਨੀਆਂ ਬੇਨਤੀਆਂ ਨਾ ਹੈਗਾ ਮੁਖਵਿੰਦਰ ਸਿੰਘ ਸੰਧੂ। ਇੱਥੇ ਆ ਕੇ ਵੀਰ ਜੀ ਡੰਗਰ ਚੈੱਕ ਪਾਸ ਕਰ ਲਓ। ਜੇ ਕਿਸੇ ਨੇ ਆਨਲਾਈਨ ਮੰਗਾਉਣੇ ਆਪਣੀ ਪੂਰੀ ਗਰੰਟੀ ਹੋਊਗੀ, ਨਿਸ਼ਚਿੰਤ ਹੋ ਕੇ ਮੰਗਾ ਲਓ। ਜਾ ਕੇ ਡੰਗਰ ਅੱਧਾ ਲੀਟਰ ਪੌਣਾ ਲੀਟਰ ਦੁੱਧ ਘਟਦਾ, ਇੱਕ ਦੋ ਡੰਗ ਘਟਦਾ, ਤੀਜੇ ਡੰਗ ਉਸੇ ਲੈਵਲ ਤੇ ਆ ਜਾਂਦਾ।
ਬਿਲਕੁਲ।
ਇਹ ਨਹੀਂ ਹੁੰਦਾ ਵੀ ਇਹਨੇ ਜੀ ਨਹੀਂ ਲਾਇਆ ਤੇ ਪੰਦਰਾਂ ਤੋਂ ਅੱਠਾਂ ਤੇ ਆ ਗਈ, ਇਹੋ ਜਿਹੀ ਗੱਲ ਕੋਈ ਨਹੀਂ। ਇੰਨੀਆਂ ਬੇਨਤੀਆਂ। ਨਾਮ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।